ਵਿਆਹੁਤਾ ਲੜਕੀ ਦਾ, ਨੌਜਵਾਨ ਲੜਕੀ ਦਾ ਸਹੁਰੇ ਪਰਿਵਾਰ ਵੱਲੋਂ ਕਤਲ ਕੀਤਾ ਗਿਆ ਜੀ।
ਦੋ ਘੰਟਾ ਡੇਢ ਘੰਟਾ ਪਹਿਲਾਂ ਦੀ ਮੌਤ ਹੋਈ ਹੋਈ ਸੀ। ਸਾਰੇ ਕਹਿੰਦੇ ਵੀ ਐਂ ਕਰਕੇ ਵੀ ਵੀ ਐਂ ਕਰਕੇ ਫਾਹਾ ਲੈ ਲਿਆ। ਫਾਹਾ ਕੋਈ ਨਹੀਂ ਸੀ, ਜਦੋਂ ਅਸੀਂ ਦੇਖਿਆ ਕਿ ਪਹਿਲੀ ਪੁਲਿਸ ਦੀ ਬੈਠੀ ਘਰੇ।
ਅੱਛਾ, ਜਠਾਣੀ ਨੇ ਵੀ ਤੁਹਾਨੂੰ ਫੋਨ ਨਹੀਂ, ਤੁਹਾਨੂੰ ਫਿਰ ਕਿਵੇਂ ਪਤਾ?
ਵੀ ਮੌਤ ਹੋਈ। ਕਿਸੇ ਦਾ ਫੋਨ ਹੀ ਨਹੀਂ ਗਿਆ ਜੀ ਸਾਨੂੰ। ਸਾਨੂੰ ਸਾਈਡ ਤੋਂ ਵੀ ਸਾਡੀ ਜਾਣ ਪਛਾਣ ਸੀਗੀ, ਵਿਚੋਲਨ ਸੀ ਸਾਡੀ।
ਦੇਖਿਆ ਵੀ ਸਾਡੀ ਕੁੜੀ ਤਾਂ ਕੋਈ ਮਰਨ ਵਾਲੀ ਇਹੋ ਜਿਹੀ ਹੈ ਨਹੀਂ, ਨਿੱਕੇ ਜਿਹੇ ਕੱਦ ਦੀ, ਤਕਰੀਬਨ ਸਾਢੇ ਕੁ ਤਿੰਨ ਫੁੱਟ ਕੱਦ ਸੀ ਉਹਦਾ।
ਜੀ।
ਫਾਹਾ ਲੈਣ ਵਾਲੀ ਤਾਂ ਕੋਈ ਗੱਲ ਹੀ ਹੈ ਨਹੀਂ
ਜੀ।
ਸੀ।
ਜੀ।
ਕੁੜੀ ਆਰਾਮਦਾਰੀ ਨਾਲ ਬੈੱਡ ਤੇ ਪਾਈ ਹੋਈ ਸੀ।
ਜੀ।
ਉਹਦਾ ਇੱਧਰ ਖੱਬੇ ਹੱਥ ਜਿਹੜਾ ਉਹ ਸਾਡੇ ਕੋਲੇ, ਅਸੀਂ ਵੀਡੀਓ ਵੀ ਆ ਸਾਡੇ ਕੋਲੇ ਬਣਾਈਆਂ ਮੌਕੇ ਤੇ, ਉੱਪਰ ਛਾਤੀ ਦੇ ਰੱਖਿਆ ਵਾ ਸੀ।
ਜੀ। ਜੀ।
ਜਿਹੜਾ ਉਹ ਕਹਿ ਰਹੇ ਸੀ ਕਿ ਬਾਰ ਅਸੀਂ ਧੱਕੇ ਨਾਲ ਖੋਲ੍ਹਿਆ, ਪਰ ਉਹ ਅਸੀਂ ਬਾਰ ਦੀ ਛਾਣਬੀਣ ਕੀਤੀ ਤਾਂ ਉਹਦੀਆਂ ਜਿਹੜੀਆਂ ਕੁੰਡੀਆਂ ਚਟਿਕਣੀਆਂ ਹੁੰਦੀਆਂ, ਉਹਨਾਂ ਨੂੰ ਕਿਸੇ ਨੂੰ ਕੋਈ ਆਂਚ ਨੌਬਤ ਨਹੀਂ ਆਈ ਸੀ।
ਜੀ। ਜੀ। ਜੀ।
ਕਾਰਵਾਈ ਕਾਰਵਾਈ ਨਹੀਂ ਹਲੇ ਕੀਤੀ ਜੀ, ਕੁਛ ਨਹੀਂ ਕੀਤਾ ਹਲੇ ਜੀ, ਬਸ ਲਿਆ ਕੇ ਬਿਠਾ ਲਏ, ਉਹ ਸਾਈਡ ਤੇ ਹੀ ਬੈਠੇ ਹੈਗੇ, ਉਹਨਾਂ ਨੂੰ ਕੋਈ ਪੁੱਛਗਿੱਛ ਨਹੀਂ ਹੋ ਰਹੀ ਜੀ।
ਜੀ। ਵੈਸੇ ਤਾਂ ਸਮਾਜ ਅੱਜ ਇੱਕੀਵੀਂ ਸਦੀ ਦੇ ਵਿੱਚ ਪ੍ਰਵੇਸ਼ ਚ ਚੱਲ ਰਿਹਾ, ਪਰ ਸਮਾਜ ਦੇ ਵਿੱਚ ਅੱਜ ਵੀ ਦਾਜ ਦੇ ਲੋਭੀ ਤੇ ਧੀਆਂ ਦਾ ਕਤਲ ਸ਼ਰੇਆਮ ਹੋ ਰਿਹਾ। ਤੁਹਾਨੂੰ ਦੱਸ ਦਿੰਦੇ ਕਿ ਇੱਕ ਅਜੀਤਵਾਲ ਦੀ ਘਟਨਾ ਜ਼ਿਲ੍ਹਾ ਮੋਗਾ ਦੇ ਵਿੱਚ, ਜਿੱਥੇ ਕਿ ਇੱਕ ਵਿਆਹੁਤਾ ਲੜਕੀ ਦਾ, ਨੌਜਵਾਨ ਲੜਕੀ ਦਾ ਸਹੁਰੇ ਪਰਿਵਾਰ ਵੱਲੋਂ ਕਤਲ ਕੀਤਾ ਗਿਆ। ਪਰਿਵਾਰਕ ਮੈਂਬਰਾਂ ਦਾ ਕੀ ਕੀ ਕਹਿਣਾ, ਆਪਾਂ ਗੱਲਬਾਤ ਕਰਦੇ ਹਾਂ। ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਤੇਜਿੰਦਰ ਸਿੰਘ ਜੀ।
ਤੁਹਾਡੀ ਲੜਕੀ ਕੀ ਲੱਗਦੀ ਸੀ?
ਭੈਣ ਲੱਗਦੀ ਸੀ ਮੇਰੀ ਸਿਸਟਰ।
ਸਕੀ ਸਿਸਟਰ।
ਹਾਂਜੀ।
ਕਿੰਨਾ ਟਾਈਮ ਪਹਿਲਾਂ ਵਿਆਹ ਕੀਤਾ ਸੀ?
ਇਹਨੂੰ ਜੀ ਦੋ ਸਾਲ ਤੋਂ ਉੱਪਰ ਹੋ ਗਈ।
ਦੋ ਸਾਲ ਤੋਂ।
ਹਾਂਜੀ।
ਇਹਨਾਂ ਦੇ ਪਤੀ ਕੀ ਕੰਮ ਕਰਦੇ ਆ?
ਉਹ ਬਾਹਰ ਹੀ ਦੁਬਈ 'ਚ।
ਹੁਣ ਵੀ ਦੁਬਈ ਦੇ ਵਿੱਚ ਹੀ?
ਹਾਂਜੀ।
ਇਹ ਸਾਰੀ ਘਟਨਾ ਕਿਵੇਂ ਵਾਪਰੀ ਹੈ?
ਇਹ ਸਾਰੀ ਘਟਨਾ ਜੀ, ਸਾਨੂੰ ਤਾਂ ਫੋਨ ਗਿਆ ਜੀ ਇੱਥੋਂ ਚਾਚੇ ਸੋਨੇ ਨੂੰ।
ਅੱਛਾ ਜੀ।
ਬਾਰਾਂ ਛੇ ਤੇ।
ਜੀ।
ਦੋ ਘੰਟਾ ਡੇਢ ਘੰਟਾ ਪਹਿਲਾਂ ਦੀ ਮੌਤ ਹੋਈ ਹੋਈ ਸੀ। ਸਾਰੇ ਕਹਿੰਦੇ ਵੀ ਐਂ ਕਰਕੇ ਵੀ ਵੀ ਐਂ ਕਰਕੇ ਫਾਹਾ ਲੈ ਲਿਆ। ਫਾਹਾ ਕੋਈ ਨਹੀਂ ਸੀ, ਜਦੋਂ ਅਸੀਂ ਦੇਖਿਆ ਕਿ ਪਹਿਲੀ ਪੁਲਿਸ ਦੀ ਬੈਠੀ ਘਰੇ।
ਅੱਛਾ ਜੀ।
ਤੇ ਬੈੱਡ ਤੇ ਸਿੱਧੀ ਪਈ ਸੀਗੀ, ਉਹਨੂੰ ਪਾਇਆ ਪਿਆ ਸੀ ਗਲ 'ਚ ਤਾਰ ਪਾ ਕੇ ਸਾਈਡ ਤੇ ਰੱਖਤੀ ਇਹਨਾਂ ਨੇ।
ਅੱਛਾ।
ਕਹਿੰਦੇ ਵੀ ਇਹਨੇ ਆਪਦੇ ਫਾਹਾ ਲਿਆ। ਫਾਹਾ ਕੁਛ ਨਹੀਂ ਸੀ, ਉੱਪਰ ਦੀ ਮੋਹਰਾ ਇਹਨਾਂ ਨੇ ਆਪ ਹੀ ਕੱਢ ਲਿਆ, ਆਪ ਹੀ ਗਲ ਘੁੱਟ ਕੇ ਮਾਰੀ ਇਹਨਾਂ ਨੇ।
ਇਹ ਵੀ ਕਹਿ ਰਹੇ ਆ, ਗ- ਚਰਚਾ ਚੱਲ ਰਹੀ ਕਿ ਕੋਈ ਫਰਾਡ ਹੋਇਆ, ਫਰਾਡ ਕਰਕੇ ਫਾਹਾ ਲਿਆ ਗਿਆ, ਕੋਈ ਐਸੀ ਗੱਲ ਵੀ ਹੈ?
ਇਹ ਫਰਾਡ ਬਾਰੇ ਇਹ ਕਹਿ ਰਹੇ ਸੀਗੇ ਜੀ, ਉਹਦੀ ਉਦਾਹਰਨ ਤੇ ਮੈਂ ਆਪ ਹੀ ਵੀਹ ਹਜ਼ਾਰ ਰੁਪਏ ਪਾਤਾ। ਮੈਂ ਕਿਹਾ ਜੇ ਤੁਸੀਂ ਇਹ ਗੱਲ ਤੇ ਵੀ ਇਹਨੂੰ ਘੂਰਿਓ ਨਾ, ਮੇਰੀ ਇਹਨਾਂ ਦੇ ਹਸਬੈਂਡ ਨਾਲ ਗੱਲ ਹੋਈ ਸੀ, ਮੈਂ ਕੋਈ ਚੱਕਰ ਪੈਸੇ ਸਾਥੋਂ ਪਵਾ ਲਾ, ਮੈਂ ਵੀਹ ਹਜ਼ਾਰ ਰੁਪਏ ਆਪ ਗੂਗਲ ਪੇ ਕੀਤਾ।
ਜੀ, ਇਹਨਾਂ ਦੇ ਹਸਬੰਡ ਕਿੰਨੇ ਟਾਈਮ ਤੋਂ ਬਾਹਰ ਵਿੱਚ ਆ?
ਉਹਨੂੰ ਹੋ ਗਈ ਪੌਣੇ ਕੁ ਦੋ ਸਾਲ ਹੀ ਹੋਏ ਆ।
ਪੌਣੇ ਕੁ ਦੋ। ਜਦੋਂ ਮੈਰਿਜ ਕੀਤੀ ਉਦੋਂ ਕਿੰਨਾ ਕੁ ਟਾਈਮ ਇੱਥੇ ਰਹੇ ਸੀ?
ਦੋ ਢਾਈ ਮਹੀਨੇ ਇੱਥੇ ਰਹੇ ਸੀ।
ਕਦੇ ਲੜਕੀ ਨੇ ਤੁਹਾਨੂੰ ਫੋਨ ਕਰਕੇ ਦੱਸਿਆ ਵੀ ਘਰ ਵਿੱਚ ਕਲੇਸ਼ ਚੱਲ ਰਿਹਾ ਜਾਂ ਕੋਈ ਤੰਗ?
ਪਹਿਲਾਂ ਦੱਸਦੇ ਸੀ ਅਸੀਂ ਇਹਨੂੰ ਹੀ ਘੂਰਦੇ ਵੀ ਮਾੜਾ ਮੋਟਾ ਘਰ ਚੱਲਦਾ ਹੀ ਆ, ਵੀ ਕੋਈ ਦਿੱਕਤ ਨਹੀਂ ਆ, ਵੀ ਆਪਾਂ ਕਿਸੇ ਮਗਰ ਨਹੀਂ ਲੱਗਣਾ।
ਹੂੰ। ਜੀ।
ਪਰ ਆਹ ਬਹੁਤ ਜ਼ਿਆਦਾ ਹੀ ਕਰਦਾ।
ਹੁਣ ਲੜ- ਘਰ ਦੇ ਵਿੱਚ ਕੌਣ ਕੌਣ ਕਹਿ ਰਿਹਾ, ਲੜਕੀ ਦੇ ਨਾਲ ਕੌਣ ਰਹਿ ਰਹੀ ਸੀ?
ਇਹਨਾਂ ਦੀ ਇੱਕ ਤਾਂ ਦਰਾਣੀ ਹੁੰਦੀ, ਉਹ ਦ- ਜਠਾਣੀ ਸੀਗੀ, ਇੱਕ ਉਹਦੇ ਘਰ ਵਾਲਾ ਜੇਠ ਸੀਗਾ ਜੀ, ਤੇ ਇੱਕ ਇਹਨਾਂ ਦਾ ਫਾਦਰ ਸਾਹਿਬ ਸੀ।
ਫਾਦਰ ਸਾਹਿਬ ਸੀ।
ਹਾਂਜੀ।
ਠੀਕ ਆ ਜੀ। ਤੇ ਸੱਸ?
ਸੱਸ ਦੀ ਡੈਥ ਹੋਈ ਵੀ।
ਸੱਸ ਦੀ ਡੈਥ ਹੋਈ ਹੈ।
ਹਾਂਜੀ।
ਇਹਨਾਂ ਨਾਲ ਵੀ ਕਦੇ ਤੁਹਾਨੂੰ ਦੱਸਿਆ ਵੀ ਇਹਨਾਂ ਨਾਲ ਕਲੇਸ਼ ਚੱਲ ਰਿਹਾ?
ਸਾਨੂੰ ਕਾਲ ਕਰਕੇ ਉਹਦੇ ਵੀ ਨਹੀਂ ਗਈ ਜਿੱਦੇ ਮੌਤ ਹੋਈ, ਸਾਨੂੰ ਤਾਂ ਬਾਅਦ ਚ ਸਾਈਡਾਂ ਤੋਂ ਪਤਾ ਲੱਗੀ ਕਿ ਤਾਂ ਫੋਨ ਹੀ ਨਹੀਂ ਗਿਆ ਘਰੋਂ।
ਅੱਛਾ, ਜਠਾਣੀ ਨੇ ਵੀ ਤੁਹਾਨੂੰ ਫੋਨ ਨਹੀਂ?
ਵੀ ਮੌਤ ਹੋਈ। ਕਿਸੇ ਦਾ ਫੋਨ ਹੀ ਨਹੀਂ ਗਿਆ ਜੀ ਸਾਨੂੰ।
ਤੁਹਾਨੂੰ ਫਿਰ ਕਿਵੇਂ ਪਤਾ?
ਸਾਨੂੰ ਸਾਈਡ ਤੋਂ ਹੀ ਸਾਡੀ ਜਾਣ ਪਛਾਣ ਸੀਗੀ, ਵਿਚੋਲਣ ਸੀ ਸਾਡੀ, ਇਹਨਾਂ ਨੇ ਰਿਸ਼ਤਾ ਕਰਾਇਆ ਗਾਂ ਦੀਆਂ।
ਠੀਕ ਹੈ।
ਉਹਨਾਂ ਦਾ ਫੋਨ ਆਇਆ ਜੀ, ਉਹ- ਉਹਨੇ ਵਿਚਾਰੇ ਨੇ ਡਰਦੀ ਨੂੰ ਦੱਸਿਆ।
ਕਿਵੇਂ ਵੇਖਦੇ ਹੋ, ਜਿੱਥੇ ਮਾਨ ਸਰਕਾਰ ਕਹਿ ਰਹੀ ਹੈ ਕਿ ਧੀਆਂ ਦਾ ਸਤਿਕਾਰ ਕੀਤਾ ਜਾਏਗਾ, ਧੀਆਂ ਦੇ ਹੱਕ ਵਿੱਚ ਕਾਨੂੰਨ ਖੜੂਗਾ, ਉੱਥੇ ਅੱਜ ਇੱਕ ਫੇਰ ਨੌਜਵਾਨ ਲੜਕੀ ਜਾਣੀ ਕਿ ਜਿਹਦੀ ਕਤਲ ਹੋ ਗਿਆ?
ਕਿ ਹੁਣ ਕੋਈ ਗਲਤ ਗੱਲ ਹੋਈ ਇਹਨਾਂ ਨੇ ਸਾਨੂੰ ਜੀ, ਬਾਕੀ ਮਿਲਣਾ ਇਨਸਾਫ ਮਿਲਣਾ ਚਾਹੀਦਾ ਜੀ।
ਇਨਸਾਫ
ਜੀ, ਮੇਰੇ ਨਾਲ ਹੋਰ ਵੀ ਵੀਰ ਜੀ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਕਿਹੜੇ ਕਿੱਥੋਂ ਬਾਈ ਜੀ ਤੁਸੀਂ, ਕਿਹੜੇ?
ਹਾਂਜੀ, ਮੈਂ ਲੜਕੀ ਦਾ ਚਾਚਾ ਜੀ ਤੇ ਲੜਕੀ ਦਾ ਵਿਚੋਲਾ ਵੀ ਹਾਂ ਜੀ, ਪਿੰਡ ਮਧੇਕੇ ਤੋਂ ਆ ਜੀ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਜੀ। ਜੀ। ਜੀ।
ਮੈਨੂੰ ਕੱਲ ਤਕਰੀਬਨ ਤੇਈ ਤਰੀਕ ਦੀ ਕੱਲ ਬਾਰਾਂ ਵੱਜ ਕੇ ਛੇ ਮਿੰਟ ਤੇ ਫੋਨ ਗਿਆ। ਇੱਥੋਂ ਕੋਈ ਕੁੜੀ ਹੈਗੀ ਸਾਡੇ, ਉਹ ਵਿਚੋਲਣ ਆ ਰਿਸ਼ਤੇਦਾਰੀ ਚੋਂ।
ਜੀ।
ਉਹਨੇ ਸਾਨੂੰ ਇਹ ਘਰ ਦੀ ਦੱਸ ਪਾਈ ਸੀਗੀ ਤੇ ਅਸੀਂ ਰਿਸ਼ਤਾ ਕੀਤਾ ਸੀਗਾ।
ਜੀ।
ਤੇਈ ਚ ਵਿਆਹ ਹੋਇਆ ਸੀ।
ਜੀ।
ਉਹਨੇ ਤਕਰੀਬਨ ਬਾਰਾਂ ਵੱਜ ਕੇ ਛੇ ਕੁ ਮਿੰਟ ਤੇ ਫੋਨ ਕੀਤਾ ਕਿ ਬੱਬੂ, ਲੜਕੀ ਦਾ ਨਾਂ ਸਾਡੀ ਦਾ ਬੱਬੂ ਸੀ, ਕਿ ਬੱਬੂ ਨੇ ਅੰਦਰ ਫਾਹਾ ਲੈ ਲਿਆ।
ਜੀ, ਜੀ।
ਮੈਂ ਅਚਨਚੇਤ ਪੁੱਛਿਆ ਵੀ ਕੀ ਗੱਲ, ਕਾਹਤੋਂ ਫਾਹਾ ਲੈ ਲਿਆ ਜਾਂ ਕਿਵੇਂ, ਕੀ ਗੱਲ ਬਣੀ, ਕੋਈ ਲੜਾਈ?
ਜੀ।
ਕਹਿੰਦੀ ਨਹੀਂ, ਅਸੀਂ ਤਾਂ ਚਾਬੀਆਂ ਫੜਨ ਗਏ ਸੀ ਘਰੇ ਉਹਨਾਂ ਦੇ ਤੇ ਚਾਬੀਆਂ ਦੇਖਿਆ ਤਾਂ ਅੰਦਰ ਘਰੇ ਕੋਈ ਨਹੀਂ ਸੀ ਤੇ ਅੰਦਰੋਂ ਬਾਹਰ ਲੱਗਿਆ ਹੋਇਆ ਸੀ ਕੁੰਡੀ।
ਜੀ। ਜੀ।
ਕਹਿੰਦੀ ਅਸੀਂ ਬਾਹਰ ਬਹੁਤ ਖੜਕਾਇਆ ਪਰ ਅੰਦਰੋਂ ਕਿਸੇ ਨੇ ਬਾਹਰ ਨਹੀਂ ਖੋਲ੍ਹਿਆ।
ਜੀ।
ਫੇਰ ਕਹਿੰਦੀ ਅਸੀਂ ਆਸੇ-ਪਾਸੇ ਆਂਢ ਗੁਆਂਢ ਰੌਲਾ ਪਾਇਆ ਤੇ ਕੁਛ ਬੁੜੀਆਂ ਘਰਾਂ ਦੀਆਂ ਆਈਆਂ ਤੇ ਅਸੀਂ ਕੋਸ਼ਿਸ਼ ਕੀਤੀ ਬਾਹਰ ਖੋਲ੍ਹਣ ਦੀ, ਨਹੀਂ ਖੋਲ੍ਹਿਆ।
ਜੀ। ਜੀ।
ਫਿਰ ਅਸੀਂ ਜ਼ੋਰ ਦੀ ਧੱਕੇ ਮਾਰੇ, ਲੱਤਾਂ ਮਾਰੀਆਂ ਤਾਂ ਬਾਹਰ ਖੁੱਲ੍ਹਿਆ।
ਖੁੱਲਿਆ।
ਜਣੀ ਟੁੱਟ ਕੇ ਕਹਿੰਦੇ ਆ ਵੀ ਖੁੱਲ੍ਹਿਆ।
ਜੀ।
ਪਰ ਬਾਹਰ ਅਸੀਂ ਜਦੋਂ ਆਏ ਉਸ ਤੋਂ ਬਾਅਦ ਅਸੀਂ ਜੀ ਬਾਅਦ ਚ ਜਦੋਂ ਉਹਨਾਂ ਨੇ ਫੋਨ ਕੀਤਾ ਸਾਨੂੰ ਬਾਰਾਂ ਛੇ ਤੇ, ਮੈਂ ਇਹਨਾਂ ਸਾਰਿਆਂ ਨੂੰ, ਭਤੀਜੇ ਹੋਣਾਂ ਨੂੰ ਦੱਸਿਆ, ਘਰੇ ਵੱਡੇ ਭਾਈ ਗੁਰਚਰਨ ਸਿੰਘ ਇਹਨਾਂ ਨੂੰ ਦੱਸਿਆ।
ਜੀ, ਤੁਸੀਂ ਉੱਥੇ ਮੌਕਾ ਵੇਖਿਆ ਜਾ ਕੇ? ਜੀ। ਜੀ।
ਅਸੀਂ ਸਾਰੇ ਇਕੱਠੇ ਹੋ ਕੇ ਘਰ ਦੀਆਂ ਬੁੜੀਆਂ, ਅਸੀਂ ਦੋ ਗੱਡੀਆਂ ਭਰ ਕੇ ਆਏ।
ਜੀ।
ਦੇਖਿਆ ਵੀ ਸਾਡੀ ਕੁੜੀ ਤਾਂ ਕੋਈ ਮਰਨ ਵਾਲੀ ਇਹੋ ਜਿਹੀ ਹੈ ਨਹੀਂ, ਨਿੱਕੇ ਜਿਹੇ ਕੱਦ ਦੀ, ਤਕਰੀਬਨ ਸਾਢੇ ਕੁ ਤਿੰਨ ਫੁੱਟ ਕੱਦ ਸੀ ਉਹਦਾ।
ਜੀ।
ਫਾਹਾ ਲੈਣ ਵਾਲੀ ਤਾਂ ਕੋਈ ਗੱਲ ਹੀ ਹੈ ਨਹੀਂ।
ਜੀ।
ਕੱਲ੍ਹ ਤਾਂ ਉਹ ਪੂਰੀ ਖੁਸ਼ ਸੀ ਵੀ ਸਾਡੀਆਂ ਗੱਲਾਂ ਵੀ ਹੋਈਆਂ ਫੋਨ ਤੇ ਵੀ ਕੋਈ ਗੱਲ ਹੀ ਨਹੀਂ ਸੀ ਇਹੋ ਜਿਹੀ, ਨਾ ਕੋਈ ਤੰਗ ਪਰੇਸ਼ਾਨ, ਫਾਹਾ ਕਾਹਦੇ ਕਾਹਦੇ ਤੋਂ ਲਿਆ ਗਿਆ?
ਜੀ। ਜੀ।
ਫਿਰ ਅਸੀਂ ਗਏ, ਆਏ, ਜਦੋਂ ਮੌਕੇ ਤੇ ਦੇਖਿਆ ਤਾਂ ਅਸੀਂ ਸਿੱਧਾ ਦੇਖਿਆ ਤਾਂ ਗੇਟ ਖੁੱਲ੍ਹਾ ਸੀ।
ਜੀ। ਜੀ।
ਕੁੜੀ ਆਰਾਮਦਾਰੀ ਨਾਲ ਬੈੱਡ ਤੇ ਪਾਈ ਹੋਈ ਸੀ।
ਜੀ।
ਉਹਦਾ ਇੱਧਰ ਖੱਬੇ ਹੱਥ ਜਿਹੜਾ ਉਹ ਸਾਡੇ ਕੋਲੇ, ਅਸੀਂ ਵੀਡੀਓ ਵੀ ਆ ਸਾਡੇ ਕੋਲੇ ਬਣਾਈਆਂ ਮੌਕੇ ਤੇ, ਉੱਪਰ ਛਾਤੀ ਦੇ ਰੱਖਿਆ ਵਾ ਸੀ।
ਜੀ।
ਜਿਹੜਾ ਉਹ ਕਹਿ ਰਹੇ ਸੀ ਕਿ ਬਾਰ ਅਸੀਂ ਧੱਕੇ ਨਾਲ ਖੋਲ੍ਹਿਆ, ਪਰ ਉਹ ਅਸੀਂ ਬਾਰ ਦੀ ਛਾਣਬੀਣ ਕੀਤੀ ਤਾਂ ਉਹਦੀਆਂ ਜਿਹੜੀਆਂ ਕੁੰਡੀਆਂ ਚਟਿਕਣੀਆਂ ਹੁੰਦੀਆਂ, ਉਹਨਾਂ ਨੂੰ ਕਿਸੇ ਨੂੰ ਕੋਈ ਆਂਚ ਨੌਬਤ ਨਹੀਂ ਆਈ ਸੀ।
ਜੀ। ਜੀ, ਜੀ, ਅਕਸਰ ਹੀ ਜਦੋਂ ਆਪਾਂ ਬਾਹਰ ਚ ਲੱਤ ਮਾਰਦੇ ਤਾਂ ਕੁਛ ਨਾ ਕੁਛ ਬਿਲਕੁਲ।
ਕੁਛ ਨਾ ਕੁਛ ਟੁੱਟ ਜਾਂਦਾ। ਪਰ ਉਹਨੂੰ ਬਾਰ ਨੂੰ, ਲੋਹੇ ਦਾ ਬਾਰ ਸੀ, ਕੁਛ ਵੀ ਨਹੀਂ, ਕੋਈ ਚਿੱਬ ਵੀ ਨਹੀਂ ਪਿਆ, ਕੋਈ ਚਗਾਠ ਦੀ ਚਟਿਕਣੀ ਹੁੰਦੀ ਆ, ਉਹਨੂੰ ਵੀ ਕੁਛ ਨਹੀਂ ਹੋਇਆ।
ਜੀ।
ਉੱਥੋਂ ਸਾਨੂੰ ਸ਼ੱਕ ਪਈ। ਫਿਰ ਫਾਹਾ ਲੈਣ ਤੇ ਅਸੀਂ ਉੱਪਰ ਛੱਤ ਵਾਲਾ ਪੱਖਾ ਦੇਖਿਆ, ਉਹ ਉੱਦਾਂ ਹੀ ਗਰਦ ਨਾਲ ਲਿਬੜਿਆ ਵਾ, ਪੁਰਾਣਾ ਬਿਲਕੁਲ ਨਵਾਂ ਪੱਖਾ, ਉਹਨੂੰ ਵੀ ਆਂਚ ਨਹੀਂ ਆਈ, ਕੋਈ ਕੱਪੜਾ ਨਹੀਂ ਲਮਕਦਾ, ਕੁਛ ਨਹੀਂ,
ਜੀ। ਜੀ। ਜੀ।
ਕੋਈ ਕੁੰਡੀ ਪਾਉਣ ਨੂੰ ਜਗ੍ਹਾ ਹੀ ਨਹੀਂ ਸੀ।
ਜੀ।
ਕੁਛ ਵੀ ਨਹੀਂ ਸੀਗਾ।
ਜੀ।
ਉੱਥੋਂ ਵੀ ਸਾਨੂੰ ਸ਼ੱਕ ਪਈ।
ਜਦੋਂ ਲੜਕੀ ਨੇ ਫਾਹਾ ਲਿਆ, ਉਸ ਪਰਿਵਾਰ ਵੱਲੋਂ ਕੋਈ ਵੀਡੀਓ ਜਾਂ ਬਣਾਈ ਗਈ ਵੀ ਤੁਹਾਨੂੰ ਦਿਖਾਉਣ ਵਾਸਤੇ ਵੀ ਭਾਈ ਆ ਵੀਡੀਓ?
ਨਾ ਜੀ ਨਾ, ਸਾਡੇ ਆਉਣ ਤੋਂ ਪਹਿਲਾਂ ਉਹਨਾਂ ਨੇ ਸਾਰਾ ਮੁੱਦਾ ਖਤਮ ਕਰਤਾ ਸੀ। ਜਿਹੜਾ ਕੋਈ ਉੱਥੇ ਪ੍ਰੂਫ ਸੀ ਜਾਂ ਕੁਛ ਵੀ, ਪੁਲਿਸ ਨੂੰ ਵੀ ਉਹਨਾਂ ਨੇ ਇਨਫੋਰਮ ਕਰ ਦਿੱਤਾ ਸੀ।
ਜੀ। ਜੀ।
ਸਾਡੇ ਆਉਣ ਤੋਂ ਪਹਿਲਾਂ ਤਾਂ ਲੜਕੀ ਦੀ ਬਿਲਕੁਲ ਡੈੱਡ ਬਾਡੀ ਪਈ ਸੀ, ਬੈੱਡ ਦੇ ਉੱਤੇ ਸਿੱਧੀ ਸਲਾਮਤ ਪਈ ਸੀ, ਜਿੱਦਾਂ ਇਹਨਾਂ ਨੇ ਆਪਣੇ ਹੱਥੀਂ ਉਹ ਸਾਰਾ ਕਾਰਜ ਕੀਤਾ ਹੋਇਆ ਬਸੀ, ਸਿੱਧੀ ਸਲਾਮਤ ਪਾ ਕੇ ਰੱਖੀ ਪਈ ਸੀ, ਨਾਰਮਲ ਨੌ ਬਰ ਨੌ ਉਹਦੇ।
ਜੀ। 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 ਜੇਠ ਤੇ ਜਠਾਣੀ ਵੀ ਉਸ ਘਰ ਦੇ ਵਿੱਚ ਹੀ ਰਹਿ ਰਹੇ ਸੀ, ਜੁਆਇੰਟ ਫੈਮਿਲੀ ਸੀ?
ਹਾਂਜੀ, ਉਹ ਦੱਸ ਰਹੇ ਆ ਵੀ ਜੇਠ ਕਹਿੰਦਾ ਵੀ ਮੈਂ ਕਿਤੇ ਬਾਹਰ ਸੀ, ਜਠਾਣੀ ਕਹਿੰਦੀ ਮੈਂ ਨਰੇਗਾ ਦੇ ਕੰਮ ਤੇ ਗਈ ਸੀ, ਪਰ ਸਾਨੂੰ ਕੀ ਪਤਾ, ਹੋ ਸਕਦਾ ਉਹ ਵੀ ਘਰੇ ਹੋਣ ਜਾਂ ਕਿਵੇਂ।
ਜੀ। ਜੀ। ਜੀ।
ਜਦੋਂ ਅਸੀਂ ਕੁੜੀ ਨੂੰ ਹਿਲਾ ਕੇ ਜਾਂ ਦੇਖਣ ਦੀ ਕੋਸ਼ਿਸ਼ ਕੀਤੀ ਤਾਂ ਉਹਦੀ ਬਾਡੀ ਐ ਬਿਲਕੁਲ ਆਕੜੀ ਪਈ ਸੀ, ਸਿੱਧੀ ਡੰਡੇ ਦੀ ਤਰ੍ਹਾਂ।
ਜੀ। ਜੀ।
ਅਕਸਰ ਨੂੰ ਜਦੋਂ ਆਪਾਂ ਫਾਹਾ ਲੈਂਦਾ ਅੱਗੇ ਵੀ ਦੇਖਦੇ ਹਾਂ ਲੋਕ, ਉਹਨਾਂ ਦੀ ਧੌਣ ਲੰਬੀ ਹੋ ਜਾਂਦੀ ਹੈ ਜਾਂ ਉਹਦੀ ਬਾਡੀ ਹੈ ਜਿਹੜੀ ਪੰਜ ਚਾਰ ਘੰਟੇ ਉਹਦੀ ਨਾਰਮਲ ਰਹਿੰਦੀ ਹੈ, ਕਦੇ ਵੀ ਨਹੀਂ ਆਕੜਦੀ।
ਬਿਲਕੁਲ। ਜੀ।
ਉਹ ਸਾਨੂੰ ਸ਼ੱਕ ਇਹ ਹੈ ਕਿ ਉਹਦੀ ਜਿਹੜੀ ਡੈੱਡ ਹੈ ਬਾਡੀ ਹੈ, ਮਤਲਬ ਰਾ- ਮੌਤ ਹੈਗੀ, ਉਹ ਰਾਤ ਨੂੰ ਹੀ ਕਰ ਦਿੱਤੀ ਗਈ ਹੈ।
ਜੀ। ਆਸ ਗੁਆਂਢ ਜੋ ਪਤਾ ਚੱਲਿਆ ਵੀ ਇਸ ਘਰ 'ਚ ਕੋਈ ਕਲੇਸ਼ ਕਲੂਸ ਸੀਗਾ ਜਾਂ ਨਹੀਂ ਕਲੇਸ਼ ਸੀਗਾ?
ਇਹ ਨਹੀਂ, ਆਸ ਗੁਆਂਢ ਚੋਂ ਨਹੀਂ ਸਾਨੂੰ ਸਾਨੂੰ ਵੈਸੇ ਹੀ ਪਤਾ ਸੀਗਾ ਕਿ ਸਾਡੇ ਮੇਰੇ ਭਤੀਜਿਆਂ ਨੂੰ ਫੋਨ ਆਉਂਦੇ ਰਹਿੰਦੇ ਸੀਗੇ। ਇੱਕ ਦਿਨ ਇਹਨੇ ਫੋਨ ਤੇ ਗੱਲ ਕੀਤੀ ਸੀ ਤਾਂ ਪਿੱਛੋਂ ਆਵਾਜ਼ਾਂ ਆ ਰਹੀਆਂ ਸੀ ਉਹਦੇ ਜੇਠ ਦੀਆਂ, ਉਹ ਰੌਲਾ ਪਾ ਰਿਹਾ ਸੀ।
ਜੀ।
ਉਹਨੇ ਪੈਸਿਆਂ ਨੂੰ ਫੋਨ ਲਾਇਆ ਸੀ ਕੁੜੀ ਨੇ ਘਰੇ ਕਿ ਵੀਰੇ ਮੈਨੂੰ ਪੈਸਿਆਂ ਦੀ ਲੋੜ ਆ, ਪੈਸੇ ਦਿਓ ਤੇ ਮੈਨੂੰ ਜ਼ਰੂਰਤ ਆ ਘਰੇ।
ਜੀ।
ਤਾਂ ਉਹ ਪਿੱਛੇ ਇਹਨੂੰ ਆਵਾਜ਼ਾਂ ਆ ਰਹੀਆਂ ਸੀ ਕਿ ਉਹ ਉਹਦੇ ਨਾਲ ਮੈਂਟਲੀ ਟੌਰਚਰ ਟਾਈਪ ਗਾਲਾਂ ਵਾਲਾਂ ਕੱਢ ਰਹੇ ਸੀ।
ਜੀ। ਜਦੋਂ ਆਪਾਂ ਕੈਮਰਾ ਆਫ ਤੇ ਬੈਠੇ ਸੀ ਤਾਂ ਇੱਕ ਤੁਸੀਂ ਗੱਲ ਕਹੀ ਸੀ ਕਿ ਕਿਸੇ ਲੜਕੀ ਵੀ ਦੇ ਨਾਲ ਹੱਥ ਆ ਵੀ ਜੋ ਲੜਕੀ ਇਸ ਨਾਲ ਫਰਾਡ ਕਰਵਾ ਰਹੀ ਸੀ, ਉਹ ਵੀ?
ਹਾਂਜੀ, ਜਿਹੜੀ ਇਹ ਸਾਡੀ ਭਤੀਜੀ ਸੀਗੀ, ਇਹ ਤਾਂ ਬਿਲਕੁਲ ਅਨਪੜ੍ਹ ਹੀ ਸੀ, ਇਹਨੂੰ ਕੋਈ ਫੋਨ ਬਾਰੇ ਵੀ ਨੌਲੇਜ ਨਹੀਂ ਸੀ, ਨਾ ਕੋਈ ਖਾਤਿਆਂ ਬਾਰੇ, ਨਾ ਕੁਛ ਨਹੀਂ ਸੀ ਪਤਾ।
ਜੀ। ਜੀ। ਜੀ।
ਉਹ ਲੜਕੀ ਇਹਨਾਂ ਦੇ ਘਰ ਗਵਾਂਢ ਚੋਂ ਹੀ ਆ।
ਪਤਾ ਕੁਛ ਉਸ ਲੜਕੀ ਦਾ ਨਾਮ ਕੀ ਜਾਂ ਕੁਛ?
ਉਹ ਲੜਕੀ ਦਾ ਨਾਮ ਆਇਆ ਸਾਹਮਣੇ ਕੁਛ? ਨਹੀਂ ਜੀ, ਉਹ ਸਾਨੂੰ ਨਹੀਂ ਪਤਾ। ਵੈਸੇ ਫਿਲਹਾਲ ਉਹ ਇਹਨਾਂ ਨੇ ਥਾਣੇ ਵਾਲਿਆਂ ਨੇ ਲੈ ਆਂਦੀ, ਪ੍ਰਸ਼ਾਸਨ ਨੇ।
ਜੀ।
ਉਦੋਂ ਤੇ ਇਹ ਪੁੱਛ ਪੜਤਾਲ ਕਰਦੇ ਆ, ਰੱਬ ਜਾਣੇ ਨਹੀਂ ਕਰਦੇ। ਇੱਕ ਵਾਰੀ ਬਿਠਾ ਲਈ ਅੰਦਰ, ਉਹ ਬੈਠੀ ਨੂੰ ਵੀ ਦੋ ਤਿੰਨ ਘੰਟੇ ਹੋ ਗਏ, ਸਾਨੂੰ ਕੁਛ ਹਲੇ ਉਹਦਾ ਰਾਹ ਸਭ ਦੱਸ ਨਹੀਂ ਰਹੇ, ਬਸ ਪੋਸਟਮਾਰਟਮ ਪੋਸਟਮਾਰਟਮ ਕਰ ਰਹੇ ਆ।
ਜੀ। ਜੀ। ਜੀ।
ਸਾਨੂੰ ਇਸ ਚੀਜ਼ ਦਾ ਇਨਸਾਫ ਮਿਲਣਾ ਚਾਹੀਦਾ ਜੀ। ਜਿੰਨਾ ਚਿਰ ਇੱਥੇ ਉਹਨਾਂ ਤੇ ਪਰਚਾ ਨਹੀਂ ਦਰਜ ਹੁੰਦਾ, ਜੇ ਉਹ ਬੇਗੁਨਾਹ ਹੋਏ ਤਾਂ ਉਹ ਆਪੇ ਕੋਰਟ 'ਚੋਂ ਬਰੀ ਹੋ ਜਾਣਗੇ, ਪਰ ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਪਰਚਾ ਦਰਜ ਕੀਤਾ ਜਾਵੇ, ਫਿਰ ਅਸੀਂ ਕੁੜੀ ਦਾ ਪੋਸਟਮਾਰਟਮ ਕਰਕੇ ਸੰਸਕਾਰ ਕਰਾਂਗੇ। ਨਹੀਂ ਉਹਨਾਂ ਬਿਨਾਂ ਅਸੀਂ ਨਹੀਂ, ਫਿਰ ਅਸੀਂ ਇੱਥੇ ਧਰਨਾ ਲਾਵਾਂਗੇ ਜੀ।
ਜੀ।
ਹਾਂਜੀ,
ਤੁਹਾਡੇ ਨਾਲ ਕਿਸੇ ਹੋਰ ਰਿਸ਼ਤੇਦਾਰ ਨੇ, ਇਹਨਾਂ ਦੇ ਕੁੜੀ ਵਾਲਿਆਂ ਨੇ, ਸੌਰੀ, ਕਿਸੇ ਹੋਰ ਮੁੰਡੇ ਵਾਲਿਆਂ ਨੇ ਰਾਬਤਾ ਕਾਇਮ ਕੀਤਾ ਹੋਵੇ?
ਸਾਡੇ ਨਾਲ ਤਾਂ ਜੀ ਸਾਨੂੰ ਤਾਂ ਅ, ਜਦੋਂ ਮੌਤ ਹੋਈ ਹੈ ਮੁੰਡੇ ਵਾਲਿਆਂ ਨੇ ਫੋਨ ਵੀ ਨਹੀਂ ਕੀਤਾ, ਕਿਸੇ ਨੇ ਦੱਸਿਆ ਹੀ ਨਹੀਂ ਸਾਨੂੰ, ਕਿਸੇ ਗਲੀ ਗਵਾਂਢ ਚੋਂ ਕਿਸੇ ਨੇ ਫੋਨ ਕੀਤਾ।
ਅੱਛਾ।
ਫਿਰ ਅਸੀਂ ਕੱਲ੍ਹ ਅਸੀਂ ਜਦੋਂ ਥਾਣੇ ਉੱਥੇ ਮੋਰਚਰੀ 'ਚ,
ਜਦੋਂ ਤੁਸੀਂ ਲੜਕੀ ਦੀ ਘਰ ਡੈੱਡ ਬੋਡੀ ਸੀ, ਉੱਥੇ ਪਹੁੰਚੋ ਤੇ ਜੇਠ ਤੇ ਜਠਾਣੀ ਬੈਠੇ ਸੀ?
ਉਦੋਂ ਬੈਠੇ ਸੀ, ਉੱਥੇ ਤਾਂ ਕਾਫੀ ਇਕੱਠ ਸੀ ਜੀ। ਇੱਕ ਪੁਲਿਸ ਮੁਲਾਜ਼ਮ ਵੀ ਸੀਗਾ ਸਿਵਲ ਕੱਪੜਿਆਂ ਦੇ ਵਿੱਚ, ਸ਼ਾਇਦ ਉਹ ਪਤਾ ਨਹੀਂ ਕਿਹੜੇ ਬਿਹਾਫ ਤੇ ਆਇਆ ਵਾ ਸੀ, ਉਹ ਸਿਵਲ ਦੇ ਵਿੱਚ ਸੀਗਾ।
ਜੀ। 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 ਜੀ।
ਜਦ ਅਸੀਂ ਪਹੁੰਚੇ ਉਸ ਤੋਂ ਦੋ ਚਾਰ ਮਿੰਟ ਬਾਅਦ ਹੀ ਸਬ ਇੰਸਪੈਕਟਰ ਥਾਣਾ ਅਜੀਤਵਾਲ ਦੇ ਇਹ ਵੀ ਆ ਗਏ।
ਜੀ।
ਇਹਨਾਂ ਨੇ ਛਾਣਬੀਣ ਕੀਤੀ, ਇਹਨਾਂ ਨੂੰ ਅਸੀਂ ਦਿਖਾਇਆ ਵੀ ਆਹ ਦੇਖੋ ਸਰ, ਇਹ ਮੌਤ ਆ, ਆਪਣਾ ਸੁਸਾਈਡ ਆ ਜਾਂ ਕਤਲ ਆ।
ਜੀ।
ਇਹ ਉਸ ਟਾਈਮ ਮੰਨੀ ਗਏ ਵੀ ਹਾਂ ਯਾਰ, ਇਹ ਤਾਂ ਕਤਲ ਹੀ ਲੱਗਦਾ ਹੈਗਾ।
ਜੀ।
ਪਰ ਹੁਣ ਸਾਨੂੰ ਪਤਾ ਨਹੀਂ ਪਿੱਛੋਂ ਪ੍ਰੈਸ਼ਰ ਹੈ, ਪਤਾ ਨਹੀਂ ਰੱਬ ਜਾਣੇ ਕੀ ਗੱਲ ਆ। ਹੁਣ ਸਾਨੂੰ ਇਹ ਗੋਲ ਮਟੋਲ ਗੱਲਾਂ ਕਰ ਰਹੇ ਆ ਕਿ ਤੁਸੀਂ ਤਾਂ ਬਿਆਨ ਸਾਨੂੰ ਆਏ ਦੇ ਤੇ ਸਾਨੂੰ ਜਿਹੜਾ ਕੱਲ੍ਹ ਲਿਖਾਇਆ ਉਹ ਇਸ ਗੱਲ ਕਹਿ ਕੇ ਲਿਖਾਇਆ ਕਿ ਇਹ ਸਾਨੂੰ ਪੋਸਟਮਾਰਟਮ ਲਈ ਚਾਹੀਦੀਆਂ ਕੁਛ ਫਾਰਮੈਲਿਟੀਜ਼, ਵੀ ਤੁਸੀਂ ਸਾਨੂੰ ਦੱਸ ਦਿਓ ਕਿਵੇਂ ਹੋਇਆ ਤੁਹਾਡੇ ਨਾਲ, ਕਿਵੇਂ ਕਿਹਨੇ ਫੋਨ ਕੀਤਾ, ਅਸੀਂ ਦੱਸੀ ਗਏ।
ਜੀ। ਜੀ। ਜੀ।
ਫਿਰ ਅਸੀਂ ਕਿਹਾ ਵੀ ਸਾਨੂੰ ਹਲੇ ਤੱਤੇ ਘਾਹ ਅੱਜ ਦੀ ਗੱਲ ਆ, ਅਸੀਂ ਹਲੇ ਸਾਨੂੰ ਕਿਸੇ ਤੇ ਕੋਈ ਸ਼ੱਕ ਨਹੀਂਗਾ, ਪਰ ਅਸੀਂ ਰਾਤ ਨੂੰ ਸਾਰੀ ਖੋਜ ਕੱਢ ਲਾਂਗੇ, ਕਿਹਦੇ ਕਿਹਦੇ ਤੇ ਸਾਨੂੰ ਸ਼ੱਕ ਹੋਇਆ ਅਸੀਂ ਸਵੇਰ ਨੂੰ ਤੁਹਾਨੂੰ ਆ ਕੇ ਦੱਸ ਦੇਵਾਂਗੇ।
ਜੀ। ਜੀ।
ਤੇ ਪਰ ਹੁਣ ਉਹ ਪ੍ਰਸ਼ਾਸਨ ਕਹਿ ਰਿਹਾ ਕਿ ਤੁਸੀਂ ਤਾਂ ਜੀ ਸਾਨੂੰ ਕੱਲ੍ਹ ਬਿਆਨ ਦੇ ਦਿੱਤੇ ਸੀ, ਅਸੀਂ ਤਾਂ ਉਸ ਬਿਆਨ ਦੇ ਹਿਸਾਬ ਨਾਲ ਹੀ ਕਰਾਂਗੇ ਜਾਂ ਉਹ ਪੋਸਟਮਾਰਟਮ ਦੀ ਰਿਪੋਰਟ।
ਜੀ। ਹੁਣ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ ਜਾਂ ਕਾਰਵਾਈ ਹੋਊਗੀ ਜਾਂ ਨਹੀਂ?
ਨਹੀਂ ਜੀ, ਹਲੇ ਕੋਈ ਵਿਸ਼ਵਾਸ ਨਹੀਂ ਦਵਾਇਆ। ਪੋਸਟਮਾਰਟਮ ਨੂੰ ਕਹਿ ਰਹੇ ਹੈਗੇ, ਕੋਈ ਵਿਸ਼ਵਾਸ ਨਹੀਂ ਦਵਾਇਆ, ਕੋਈ ਕਾਰਵਾਈ ਕਾਰਵਾਈ ਨਹੀਂ ਹਲੇ ਕੀਤੀ ਜੀ, ਕੁਛ ਨਹੀਂ ਕੀਤਾ ਹਲੇ ਜੀ।
ਜੀ। ਜੀ।
ਬਸ ਲਿਆ ਕੇ ਬਿਠਾ ਲਏ, ਉਹ ਸਾਈਡ ਤੇ ਹੀ ਬੈਠੇ ਹੈਗੇ, ਉਹਨਾਂ ਨੂੰ ਕੋਈ ਪੁੱਛਗਿੱਛ ਨਹੀਂ ਹੋ ਰਹੀ ਜੀ।
ਜੀ। ਕਦੋਂ ਤੱਕ ਧੀਆਂ ਇਸ ਤਰੀਕੇ ਨਾਲ ਬਲੀ ਚੜ੍ਹਦੀਆਂ ਰਹਿਣਗੀਆਂ ਦਾਜ ਦੀ? ਆਉਣ ਵਾਲਾ ਸਮਾਂ ਦੱਸੂਗਾ ਕਿ ਇਸ ਕਹਾਣੀ ਵਿੱਚ ਕੀ ਕੀ ਮੋੜ ਆਉਣਗੇ।